ਤਰਨਤਾਰਨ ਪੁਲਿਸ ਦੀ ਗ੍ਰਿਫਤ 'ਚ ਆਏ ਇਹ ਸ਼ਖਸ ਦੋ ਹਜ਼ਾਰ ਦੀ ਨਵੀਂ ਕਰੰਸੀ ਦੇ ਜਾਅਲੀ ਨੋਟ ਬਣਾਉਂਦੇ ਸਨ। ਗਿਰੋਹ 'ਚ ਤਿੰਨ ਮੈਂਬਰ ਸ਼ਾਮਲ ਨੇ, ਜਿਨ੍ਹਾਂ ਵਿੱਚੋਂ ਪੁਲਿਸ ਨੇ ਦੋ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇੱਕ ਹਾਲੇ ਵੀ ਫਰਾਰ ਹੈ। ਨਵੀਂ ਕਰੰਸੀ ਦੇ ਜਿਸ ਕੰਪਿਊਟਰ ਅਤੇ ਸਕੈਨਰ ਤੇ ਇਹ ਜਾਅਲੀ ਨੋਟ ਤਿਆਰ ਕਰਦੇ ਸਨ, ਉਹ ਵੀ ਬਰਾਮਦ ਕਰ ਲਏ ਗਏ ਨੇ।
ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਤਿੰਨ ਬੰਦਿਆਂ ਦੇ ਇੱਕ ਗਰੁੱਪ ਬਣਾਇਆ ਹੋਇਆ, ਜਿਹਦੇ ਵਿੱਚ ਸੰਦੀਪ ਸੰਦੀਪ ਤੇ ਆਪਣਾ ਗੁਰਮਲਾਪ ਤੇ ਹਰਜਿੰਦਰ, ਤਿੰਨ ਲੜਕੇ ਨੇ। ਇਹਨਾਂ ਨੇ ਪਲੈਨਿੰਗ ਕਰਕੇ ਇਹਦੇ ਜਾਅਲੀ ਨੋਟ ਸਕੈਨਰ ਰਾਹੀਂ ਤਿਆਰ ਕਰਕੇ ਕੰਪਿਊਟਰ ਦੀ ਮਦਦ ਨਾਲ ਤੇ ਇਹਨਾਂ ਮਾਰਕੀਟ ਵਿੱਚ ਵੇਚਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੇ ਪਰਚਾ ਦਰਜ ਕਰਕੇ ਅਸੀਂ ਇਹਨਾਂ ਜਿਹਨਾਂ ਵਿੱਚੋਂ ਦੋ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਆ, ਸੰਦੀਪ ਤੇ ਆਪਣਾ ਅਹ, ਹਰਜਿੰਦਰ ਸਿੰਘ। ਇਹਨਾਂ ਕੋਲੋਂ ਅਸੀਂ ਤਿੰਨ ਜਾਅਲੀ ਨੋਟ ਬਰਾਮਦ ਕੀਤੇ ਆ ਫਿਲਹਾਲ, ਬਾਕੀ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਆ।
ਦੱਸ ਦਈਏ ਕਿ ਤਰਨਤਾਰਨ ਦੇ ਭਿੱਖੀਵਿੰਡ 'ਚ ਇੱਕ ਦਿਨ ਪਹਿਲਾਂ ਹੀ ਨਵੀਂ ਕਰੰਸੀ ਦੇ ਸਕੈਨਡ ਨੋਟ ਕਈ ਦੁਕਾਨਾਂ ਤੇ ਚਲਾ ਕੇ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਮੁਸਤੈਦ ਹੋਈ ਪੁਲਿਸ ਨੇ ਇਹਨਾਂ ਜਾਅਲੀ ਸੌਦਾਗਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤਰਨਤਾਰਨ ਤੋਂ ਵਿਜੇ ਕੁਮਾਰ, Jagbani ਟੀਵੀ।